ਮੈਨੂੰ ਸੁੱਖ ਮਿਲ ਜਾਏ, ਮੇਰੀ ਆਲੇ ਦੁਆਲੇ ਸੰਸਾਰ ਵਿੱਚ ਬੜੀ ਬੱਲੇ ਬੱਲੇ ਹੋ ਜਾਏ। ਕਾਰਨ ਸਤਿਗੁਰੂ ਕਹਿੰਦੇ ਸੱਜਣਾ ਹਾਲਤ ਸਹੀ ਹੋਏਗਾ ਤੇਰੇ ਕਰਮ ਕਰਕੇ। ਤੇਰਾ ਕਰਮ ਕੀ ਹੈ? ਜੇ ਹਾਲਤ ਸਹੀ ਕਰਨਾ ਤੇ ਪਾਤਸ਼ਾਹ ਜੀ ਕਹਿੰਦੇ ਹਾਲਤ ਸਹੀ ਹੋਣਾ ਕਰਮ ਕਰਕੇ। ਕਰਮ ਕੀ ਹੈ? ਜਿਹਨੂੰ ਸਾਹਿਬ ਜੀ ਕਹਿੰਦੇ ਨੇ, ਏ ਸ਼ਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸ਼ਰੀਰਾ ਜਾਂ ਤੂੰ ਜੱਗ ਮੈਂ ਆਇਆ। ਹਾਲਤ ਸਹੀ ਕਰਨਾ ਹੈ। ਹੁਣ ਦੇਖੋ ਮਨੁੱਖ ਦੇ ਅੰਦਰ ਬੜੀ ਇੱਕ ਸੌੜੀ ਸੋਚ ਹੈ ਜੀ, ਸੋਚ ਬੜੀ ਮਲੀਨ ਹੈ। ਇਹ ਦੂਜੇ ਨੂੰ ਵੇਖਣਾ ਨਹੀਂ ਚਾਹੁੰਦਾ। ਬਾਬਾ ਫਰੀਦ ਸਾਹਿਬ ਨੇ ਆਖਿਆ ਨਾ, ਬਾਬਾ ਫਰੀਦ ਜੀ ਕਹਿੰਦੇ, ਉਹ ਕਹਿੰਦੇ ਗੱਲਾਂ ਬੜੀਆਂ ਗੁੜ ਵਰਗੀਆਂ ਮਿੱਠੀਆਂ ਨੇ। ਕਹਿੰਦੇ ਕੰਧੇ ਦੇ ਉੱਤੇ ਕੱਪੜਾ ਵੀ ਰੱਖਿਆ ਹੋਇਆ ਵੀ ਮੈਂ ਨਮਾਜ਼ ਕਰਨ ਚੱਲਿਆ, ਪਰ ਅੰਦਰ ਕੀ ਹੈ? ਉਹ ਕਹਿੰਦੇ ਅੰਦਰ ਕੈਂਚੀ ਚੱਲਦੀ ਹੈ। ਬਾਹਰੋਂ ਵੇਖਣ ਨੂੰ ਲੱਗਦਾ ਬੜੀ ਸਮਾਜ ਦੀ ਸੇਵਾ ਕਰਦਾ। ਬਾਬਾ ਫਰੀਦ ਸਾਹਿਬ ਕਹਿੰਦੇ ਅੰਦਰ ਕੈਂਚੀ ਚੱਲਦੀ ਹੈ। ਕਹਿੰਦਾ ਕਦੋਂ ਕਿਸੇ ਨੂੰ ਮਾਰਦੇ ਆ, ਕਦੋਂ ਕਿਸੇ ਨੂੰ ਖਤਮ ਕਰਦੇ ਆ। ਬਾਬਾ ਫਰੀਦ ਸਾਹਿਬ ਨੇ ਆਖਿਆ, ਕਹਿੰਦੇ ਫਰੀਦਾ ਕਰਨ ਮਸੱਲਾ ਸੂਫ ਗਲ, ਦਿਲ ਕਾਤੀ ਗੁੜਵਾਤ। ਦਿਲ ਅੰਦਰ ਕੀ ਹੈ? ਕੈਂਚੀ। ਦਿਲ ਕਾਤੀ ਗੁੜਵਾਤ। ਦਿਲ ਦੇ ਅੰਦਰ ਕੀ ਹੈ? ਦਿਲ ਅੰਦਰ ਹੈ ਕੈਂਚੀ। ਗੱਲਾਂ ਐ ਮਿੱਠੀਆਂ ਕਰਦਾ ਏ, ਗੁੜ ਵਰਗੀਆਂ। ਬੰਦਾ ਕਹਿੰਦਾ ਇਹਦੇ ਵਰਗਾ ਤੇ ਧਰਮੀ ਕੋਈ ਨਹੀਂ ਗਾ, ਇਹ ਤੇ ਬੜਾ ਧਰਮੀ ਹੋਏਗਾ, ਇਹਦੇ ਵਰਗਾ ਕੋਈ ਧਰਮੀ ਨਹੀਂ ਹੋਏਗਾ। ਪਰ ਜਦੋਂ ਬਾਬਾ ਫਰੀਦ ਸਾਹਿਬ ਕਹਿੰਦੇ ਨੇੜੇ ਹੋ ਕੇ ਵੇਖਿਆ, ਕਹਿੰਦੇ ਫਿਰ ਪਤਾ ਚੱਲਿਆ ਇਹਦੇ ਅੰਦਰ ਤੇ ਬਹੁਤ ਜ਼ਿਆਦਾ ਕਪਟ ਹੈ, ਇਹਦੇ ਅੰਦਰ ਤੇ ਵਿਕਾਰ ਹੈ, ਇਹਦੇ ਅੰਦਰ ਤੇ ਕੈਂਚੀ ਹੈ। ਭਾਵ ਇਹ ਦੂਸਰੇ ਨੂੰ ਵੇਖਣਾ ਵੀ ਨਹੀਂ ਚਾਹੁੰਦਾ। ਲਿਖਿਆ ਨਾ ਇੱਕ ਆਰਟੀਕਲ ਵਿੱਚ ਉਹਨੇ ਉਦਾਹਰਨ ਦਿੱਤੀ ਹੈ। ਉਹ ਕਹਿੰਦਾ ਕੋਈ ਮਨੁੱਖ ਸੀ, ਉਹਨੇ ਪਰਮੇਸ਼ਰ ਦੀ ਬੰਦਗੀ ਕੀਤੀ ਜੀ, ਰੱਬ ਦੀ ਬੰਦਗੀ ਕਰਦਾ ਏ। ਰੱਬ ਦੀ ਬੰਦਗੀ ਕਰਦਿਆਂ ਕਰਦਿਆਂ ਰੱਬ ਪ੍ਰਗਟ ਹੋ ਗਿਆ, ਪਰਮੇਸ਼ਰ ਪ੍ਰਗਟ ਹੋ ਗਿਆ। ਰੱਬ ਨੇ ਆਖਿਆ, ਉਹ ਕਹਿੰਦਾ ਮੰਗ, ਕੀ ਮੰਗਣਾ ਏ, ਸੋਚ ਕੀ ਹੈ?
ਤੇ ਇਹਨੇ ਅੱਗੋਂ ਆਖਿਆ ਜੀ, ਕਹਿੰਦਾ ਮੰਗਾਂਗਾ ਤੂੰ ਮੈਨੂੰ ਜੋ ਮੰਗਾਂਗਾ ਉਹ ਮਿਲ ਜਾਏਗਾ? ਰੱਬ ਕਹਿੰਦਾ ਹਾਂ। ਰੱਬ ਕਹਿੰਦਾ ਮੇਰੀ ਇੱਕ ਸ਼ਰਤ ਹੈ। ਕਹਿੰਦਾ ਦੱਸੋ। ਰੱਬ ਕਹਿੰਦਾ ਜੇ ਤੂੰ ਇੱਕ ਵਸਤੂ ਮੰਗੇਗਾ ਨਾ, ਮੈਂ ਗਵਾਂਢੀ ਨੂੰ ਦੋ ਵਸਤੂਆਂ ਦੇਣੀਆਂ ਨੇ। ਪਹਿਲਾਂ ਤਾਂ ਉੱਥੇ ਹੀ ਮਨ ਅੰਦਰੋਂ ਘਾਲਾ ਮਾਲਾ ਕਰ ਗਿਆ ਵੀ ਰੱਬ ਦੀ ਬੰਦਗੀ ਮੈਂ ਕੀਤੀ, ਰੱਬ ਕਹਿੰਦਾ ਜੇ ਇੱਕ ਵਸਤੂ ਮੰਗੇਗਾ ਗਵਾਂਢੀ ਨੂੰ ਦੋ ਦਿਆਂਗਾ। ਕਹਿੰਦਾ ਰੱਬ ਨੂੰ ਆਖਦਾ, ਕਹਿੰਦਾ ਸੋਚ ਲਾਂ। ਉਹ ਕਹਿੰਦਾ ਸੋਚ ਲਾਂ। ਕਿਉਂ? ਤੇ ਪਰਮੇਸ਼ਰ ਨੇ ਕਿਹਾ ਸੋਚ ਲਾ। ਬੰਦੇ ਦੀ ਸੋਚ ਕੀ ਹੈ ਜੀ ਅੰਦਰੋਂ? ਸੋਚ ਕੇ ਕਹਿੰਦਾ ਰੱਬ ਨੂੰ ਆਖਦਾ, ਕਹਿੰਦਾ ਮੰਗਾਂ? ਉਹ ਕਹਿੰਦਾ ਮੰਗ ਲੈ, ਪਰ ਕਹਿੰਦਾ ਮੈਂ ਗਵਾਂਢੀ ਨੂੰ ਦੋ ਵਸਤੂਆਂ ਦੇਣੀਆਂ। ਕਹਿੰਦਾ ਠੀਕ ਹੈ। ਮੰਗਣ ਲੱਗਿਆ ਜੀ, ਪਰਮੇਸ਼ਰ ਨੂੰ ਕਹਿਣ ਲੱਗਾ, ਕਹਿੰਦਾ ਮੇਰੀ ਇੱਕ ਅੱਖ ਨੂੰ ਕਾਣੀ ਕਰ ਦੇ। ਕਾਰਨ? ਕਹਿੰਦਾ ਗਵਾਂਢੀ ਦੀਆਂ ਦੋਨੇ ਕਰੇਗਾ। ਕਹਿੰਦਾ ਮੇਰੇ ਘਰ ਮੂਹਰੇ ਇੱਕ ਟੋਆ ਪੁੱਟ ਦੇ। ਕਾਰਨ ਕੀ? ਕਹਿੰਦਾ ਗਵਾਂਢੀ ਦੇ ਘਰ ਮੂਹਰੇ ਦੋ ਪੱਟੇਗਾ। ਸਾਹਿਬ ਨੇ ਬਾਣੀ 'ਚ ਵੀ ਆਖਿਆ, ਸਤਿਗੁਰੂ ਕਹਿੰਦੇ ਦੁਨੀਆ ਵਿੱਚ ਲੱਗਦਾ ਬਹੁਤ ਅਮੀਰ ਹੈ। ਸਾਹਿਬ ਕਹਿੰਦੇ ਇਸ ਪੰਛੀ ਵਾਂਗੂ ਸੋਚਣਾ, ਜਦੋਂ ਦੇਖਿਆ ਬੜਾ ਉੱਚਾ ਉੱਡਿਆ ਜੀ ਪੰਛੀ, ਪਰ ਸਤਿਗੁਰੂ ਕਹਿੰਦੇ ਜਦੋਂ ਸੋਚ ਦੇਖੀ ਨਾ, ਇੱਕ ਮੁਰਦੇ ਦੇ ਉੱਤੇ ਆ ਕੇ ਡਿੱਗ ਪਈ। ਸਾਹਿਬ ਕਹਿੰਦੇ ਫਿਰਦੀ ਫਿਰਦੀ ਦਹਿ ਦਿਸਾਂ ਜਲ ਪਰਬਤ ਬਨਰਾਏ, ਜਿੱਥੇ ਡਿੱਠਾ ਮਿਰਤ ਕੋ ਇੱਲ ਬੈਠੀ ਆਏ। ਸਤਿਗੁਰੂ ਕਹਿੰਦੇ ਇੱਲ ਉੱਡੀ ਬਹੁਤ ਉੱਚੀ ਉਡਾਰੀ ਭਰੀ, ਪਰ ਸਤਿਗੁਰੂ ਜੀ ਕਹਿੰਦੇ, ਸਾਹਿਬ ਕਹਿੰਦੇ ਜਦੋਂ ਉਹਦੀ ਸੋਚ ਦੇਖੀ, ਇੱਕ ਆ ਕੇ ਮੁਰਦਾ ਪਸ਼ੂ ਖਾਣ ਲੱਗ ਗਈ ਨੋਚ ਨੋਚ ਕੇ। ਸਤਿਗੁਰੂ ਕਹਿੰਦੇ ਉਹ ਬੰਦਿਆ, ਕਦੇ ਤੇਰਾ ਵੀ ਇਹ ਨਾ ਹੋਏ ਵੀ ਹਾਲਤ ਕੁਝ ਹੋਰ ਹੈ ਤੇ ਭਲਾ ਪਲਤ ਦਾ ਮੰਗਦਾ ਹੈ।